ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਮੌਸਮੀ ਫਲ ਜੇ ਉਹ ਐਨ ਰੱਜ ਕੇ ਖਾਣੇ ਚਾਹੀਦੇ, ਜਿਵੇਂ ਪੀਲੂ, ਚਿੱਬੜ, ਗੋਲਾਂ, ਤੁੱਕਿਆਂ ਦਾ ਅਚਾਰ, ਤੂੰਤਣੀਆਂ ਤੇ ਜੋ ਤੁਲਸੀ ਤੇ ਹੋਰ ਵੀ ਅਨੇਕ ਤਰ੍ਹਾਂ ਦੇ ਫਲ ਨੇ ਜੋ ਸਾਨੂੰ ਕੁਦਰਤ ਆਪਣੇ ਆਪ ਦੇ ਦਿੰਦੀ ਹੈ, ਜਿਵੇਂ ਜੋ ਕੌੜ ਤੁੰਬੇ ਦਾ ਅਚਾਰ, ਕੌੜ ਤੁੰਬੇ ਦੀ ਫੱਕੀ, ਇਹ ਚੀਜ਼ਾਂ ਅਸੀਂ ਵਰਤਣੀਆਂ ਛੱਡੀਆਂ ਹੋਈਆਂ ਨੇ। ਸੰਭਾਲੂ ਦੇ ਪੱਤੇ, ਸੰਭਾਲੂ ਦੀ ਟਕੋਰ ਕਰਨੀ ਬੇਵਾਦੀ ਤੇ ਇਹਨਾਂ ਦਾ ਸਾਨੂੰ ਵੱਧ ਤੋਂ ਵੱਧ ਪ੍ਰਯੋਗ ਕਰਨਾ ਚਾਹੀਦਾ ਹੈ। ਤੇ ਦਾਸ ਉਪਵੈਦ ਗਿਆਨੀ ਸਤਨਾਮ ਸਿੰਘ ਜੀ, ਚਮਕੌਰ ਸਾਹਿਬ ਤੋਂ, ਪਿੰਡ ਵਜੀਦਪੁਰ, ਗੁਰੂ ਤੇਗ ਬਹਾਦਰ ਆਯੁਰਵੈਦ ਡਿਸਪੈਂਸਰੀ, ਸ੍ਰੀ ਚਮਕੌਰ ਸਾਹਿਬ, ਮਾਣੇ ਮਾਜਰੇ ਚੌਂਕ, ਤਹਿਸੀਲ ਰੋਡ। ਬੇਨਤੀ ਪ੍ਰਵਾਨ ਕਰੋ ਜੀ। ਮੌਸਮੀ ਫਲ ਕੋਈ ਵੀ ਹੈ, ਕਿਸੇ ਤਰ੍ਹਾਂ ਦਾ ਜੋ ਵੀ ਹੈ, ਜੋ ਕਿੰਨੂ ਹੈ, ਤਰਬੂਜ ਹੈ, ਖਰਬੂਜਾ ਹੈ, ਕਿਸੇ ਵੀ ਤਰ੍ਹਾਂ ਦਾ ਹੈ ਫਲ ਹੈ, ਜੋ ਆ ਮੌਸਮੀ ਫਲ ਆਉਂਦਾ, ਉਹਨੂੰ ਰੱਜ ਕੇ ਖਾਓ ਤੇ ਰੋਟੀ ਸ਼ਾਮ ਨੂੰ ਟਾਈਮ ਨਾਲ ਖਾਓ, ਸੂਰਜ ਛਿਪਣ ਤੋਂ ਪਹਿਲਾਂ ਖਾਓ, ਦੋ ਟਾਈਮ ਪ੍ਰਸ਼ਾਦਾ ਛਕੋ ਤੇ ਬੇਨਤੀ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।